ਰਾਏਕੋਟ ਸ਼ਹਿਰ ਵਿੱਚ ਦੀਵਾਲੀ ਵਾਲੀ ਰਾਤ ਨੌਜਵਾਨ ਅਮਨਾ ਪੰਡੋਰੀ ਦੇ ਕਤਲ ਵਿੱਚ ਸ਼ਾਮਲ ਕਾਤਲਾਂ ਨੂੰ ਗ੍ਰਿਫਤਾਰ ਨਾ ਕਰਨ ਖਿਲਾਫ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਅੱਜ ਡੀਐਸਪੀ ਦਫ਼ਤਰ ਰਾਏਕੋਟ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਪੁੱਜੇ ਆਗੂਆਂ ਦਾ ਕਹਿਣਾ ਹੈ ਕਿ ਦੀਵਾਲੀ ਦੀ ਰਾਤ ਨੂੰ ਨੌਜਵਾਨ ਅਮਨਦੀਪ ਉਰਫ ਅਮਨਾ ਪੰਡੋਰੀ ਦਾ ਕਤਲ ਕੀਤਾ ਸੀ। ਇਸ ਮਾਮਲੇ ਵਿੱਚ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ, ਉਪਰੰਤ ਜਾਂਚ ਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ, ਜਿਸ ਕਰਕੇ ਉਹਨਾਂ ਨੇ ਇਹ ਮੰਗ ਕੀਤੀ ਹੈ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਨਾਂ ਹੈ ਜੀ ਗੁਰਮੀਤ ਸਿੰਘ, ਬੀਕੇਯੂ ਡਕੌਂਦਾ ਪ੍ਰਚਾਰ ਸਕੱਤਰ ਸ਼ੇਰਪੁਰ ਤੋਂ। ਮਾਮਲਾ ਜੀ ਇਹ ਹੈ, ਮਾਮਲਾ ਇਹ ਹੈ ਵੀ ਜਿਹੜਾ ਅਮਨਾ ਪੰਡੋਰੀ ਸਾਡਾ ਮੁੰਡਾ ਮਾਰ ਦਿੱਤਾ ਗਿਆ ਦੀਵਾਲੀ ਵਾਲੇ ਦਿਨ ਰਾਤ ਨੂੰ, ਉਹਦੇ ਸੰਬੰਧ ਵਿੱਚ ਆਏ ਆ। ਜਿਹੜੇ ਅੱਠ ਦਸ ਬੰਦੇ ਨਾਮਜ਼ਦ ਸੀਗੇ, ਉਹਨਾਂ ਚੋਂ ਤਿੰਨ ਹੀ ਚੱਕੇ ਗਏ ਆ ਤੇ ਬਾਕੀ ਦੇ ਉਵੇਂ ਹੀ ਆਜ਼ਾਦ ਘੁੰਮ ਰਹੇ ਆ। ਜਦੋਂ ਇਸ ਗੱਲ ਦੇ ਸੰਬੰਧ ਵਿੱਚ ਮੇਰੀ ਐਸਐਚਓ ਨਾਲ ਗੱਲ ਹੋਈ ਵੀ ਤੁਸੀਂ ਬਾਕੀ ਦੇ ਮੁੰਡੇ ਕਿਉਂ ਨਹੀਂ ਫੜ ਰਹੇ, ਉਹ ਕਹਿਣ ਲੱਗੇ ਵੀ ਸਾਨੂੰ ਤੁਸੀਂ ਦੱਸੋ ਕਿੱਥੇ ਨੇ, ਅਸੀਂ ਸਾਡਾ ਸਾਥ ਦਿਓ, ਫਲਾਨਾ ਦਿਓ। ਤੇ ਮੈਂ ਕਿਹਾ ਵੀ ਜਿਹੜੇ ਤਿੰਨ ਚੱਕੇ ਨੇ ਉਦੋਂ ਸਾਥ ਕਿਹਨੇ ਦਿੱਤਾ ਤੁਹਾਡਾ? ਉਹ ਆਪੇ ਹੀ ਚੱਕਿਆ ਨਾ ਤੁਸੀਂ, ਔਰ ਮੇਨ ਦੋਸ਼ੀ ਦੂਸਰੇ ਕਿਉਂ ਨਹੀਂ ਚੱਕ ਰਹੇ ਤੁਸੀਂ? ਇਹ ਆਲਮ ਟੋਲ ਦੀਆਂ ਗੱਲਾਂ ਜਿਹੜੀਆਂ ਕਰਦੇ ਆ ਪੁਲਿਸ ਵਾਲੇ, ਇਹ ਬਿਲਕੁਲ ਲੋਕ ਹਿੱਤਾਂ ਵਾਲੀਆਂ ਨਹੀਂ ਹੈਗੀਆਂ, ਇਹ ਲੋਕ ਮਾਰੂ ਨੀਤੀਆਂ ਨੇ ਪੁਲਿਸ ਦੀਆਂ। ਸੋ ਉਹ ਬੰਦੇ ਵੀ ਚੱਕੇ ਜਾਣੇ ਚਾਹੀਦੇ ਆ। ਇੱਕ ਮੁੰਡੇ ਦਾ ਨਾਂ ਜਿਹੜਾ ਗਾ ਨਜਾਇਜ਼ ਪਾਇਆ ਗਿਆ ਪਰਚੇ ਦੇ ਵਿੱਚ, ਤੇ ਉਹ ਅਸੀਂ ਥੋੜ੍ਹੇ ਦਿਨ ਪਹਿਲਾਂ ਉਹਦੇ ਨਾਂ ਨੂੰ ਖਾਰਜ ਕਰਨ ਲਈ ਵੀ ਬੇਨਤੀ ਕਰਕੇ ਗਏ ਐਸਐਚਓ ਕੋਲੇ, ਡੀਐਸਪੀ ਦੇ ਕੋਲੇ। ਦੂਸਰੀ ਗੱਲ, ਮਾਰਾਂ ਜਾਂ ਮਰਵਾਵਾਂ ਤੈਨੂੰ, ਇਸ ਗੱਲ ਦੇ ਸਬੰਧ ਵਿੱਚ ਅਮਨਾ ਪੰਡੋਰੀ ਨੇ ਇੱਕ ਦਰਖਾਸਤ ਜਿਉਂਦੇ ਜੀ ਇੱਕ ਦਰਖਾਸਤ ਜਿਹੜੀ ਹੈ ਐਸਐਸਪੀ ਜਗਰਾਉਂ ਕੋਲੇ ਦਿੱਤੀ, ਡੀਐਸਪੀ ਰਾਏਕੋਟ ਕੋਲੇ ਦਿੱਤੀ ਹੈ। ਪਰ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਵੀ ਤੁਹਾਡੇ ਕੋਲੇ ਦਰਖਾਸਤਾਂ ਆਈਆਂ ਨੇ, ਸਾਨੂੰ ਦੱਸੋ ਕੱਢ ਕੇ ਕੰਪਿਊਟਰ ਦੇ ਵਿੱਚੋਂ ਉਹਦੀ ਨਕਲ ਦਿਓ, ਇਹ ਕਹਿੰਦੇ ਵੀ ਸਾਡੇ ਕੋਲ ਨਹੀਂ ਆਈਆਂ। ਉਸ ਗੱਲ ਤੇ ਵੀ ਇਹਨਾਂ ਨੇ ਆਲਮ ਟੋਲ ਕੀਤਾਗਾ। ਉਹਦਾ ਉਲੱਥਾ, ਉਹਦੀਆਂ ਕਾਪੀਆਂ ਜਿਹੜੀਆਂ ਨੇ ਅਮਨੇ ਪੰਡੋਰੀ ਦੇ ਸਿਗਨੇਚਰ ਹੋਏ ਹੋਏ ਨੇ, ਉਹ ਸਾਡੇ ਕੋਲ ਹੈ। ਜਿਹਨੇ ਸੌਦਾ ਕਰਕੇ ਉਹਦੇ ਮਿੱਤਰਾਂ ਤੋਂ ਹੀ ਉਹਨੂੰ ਪੰਜਾਹ ਸੱਠ ਲੱਖ ਰੁਪਈਆ ਦੇ ਕੇ ਮਰਵਾ ਦਿੱਤਾ ਗਾ, ਉਹਨੂੰ ਪਰਚੇ ਦੇ ਵਿੱਚ ਨਾਮਜ਼ਦ ਕਰਨ ਦੇ ਲਈ ਆਏ ਆ ਵੀ ਉਹਨੂੰ ਨਾਮਜ਼ਦ ਕਰ ਦਿਓ, ਵਰਨਾ ਜੇ ਨਾਮਜ਼ਦ ਨਾ ਕੀਤਾ ਤਾਂ ਅਸੀਂ ਜਿਹੜਾ ਹੈਗਾਗਾ ਹਾਈਵੇ ਲੁਧਿਆਣੇ ਵਾਲਾ ਉਹ ਜਾਮ ਕਰਾਂਗੇ। ਅੱਜ ਇੱਕ ਸੰਕੇਤ ਲੈ ਕੇ ਆਏ ਆ, ਸੀਮਤ ਬੰਦੇ ਲੈ ਕੇ ਆਏ ਆ, ਅਸੀਂ ਸੰਕੇਤ ਦੇਣ ਆਏ ਆ ਡੀਐਸਪੀ ਨੂੰ, ਐਸਐਚਓ ਰਾਏਕੋਟ ਨੂੰ ਕਿ ਇਹ ਜਿਹੜਾ ਹੈਗਾ ਦੋਸ਼ੀ ਬੰਦਾ ਉਹ ਵਿੱਚ ਨਾਮਜ਼ਦ ਕਰ ਦਿਓ, ਵਰਨਾ ਅਸੀਂ ਜਿਹੜਾ ਹੈਗਾਗਾ ਸੰਘਰਸ਼ ਦਾ ਰਾਹ ਕਿਹੜਾ ਇਖਤਿਆਰ ਕਰਾਂਗੇ। ਅਸੀਂ ਮਿਲਿਆ, ਉਹਨਾਂ ਨੇ ਬਿਆਨ ਲਈ ਕਿਹਾ, ਕਿਉਂਕਿ ਆਇਆ ਸਾਨੂੰ ਪਤਾ ਨਾ ਇਹਨਾਂ ਦੇ ਪੁਲਿਸ ਵਾਲਿਆਂ ਦੇ ਰੁਤਬੇ ਦਾ, ਕਿਉਂਕਿ ਇਹ ਬਿਆਨ ਲੈ ਲੈਣਗੇ ਸਾਡੇ, ਇਹਨਾਂ ਨੇ ਕੀ ਕਰਨਾ, ਗੋਲਮੋਲ ਰਿਪੋਰਟ ਬਣਾ ਕੇ ਐਸਐਸਪੀ ਨੂੰ ਭੇਜ ਦੇਣੀ ਹੈ, ਡੀਏ ਲੀਗਲ ਕੋਲੇ ਗਈ ਹੈ ਜੀ, ਫਲਾਨੇ ਕੋਲੇ ਗਈ ਹੈ। ਇਹੋ ਜਿਹੀਆਂ ਗੱਲਾਂ ਬਾਤਾਂ ਸਾਨੂੰ ਸੁਣਨ ਨੂੰ ਮਿਲਣਗੀਆਂ। ਅਸੀਂ ਪਹਿਲਾਂ ਹੀ ਕੰਮ ਜਿਹੜਾ ਹੈਗਾ ਕੈੜਾ ਕਰਨ ਜਾ ਰਹੇ ਹਾਂ ਤਾਂ ਕਿ ਇਹ ਰਿਪੋਰਟ ਬਣਾ ਕੇ ਗੋਲਮੋਲ ਜੀ ਭੇਜ ਨਾ ਦੇਣ।
ਜਿਹੜਾ ਇਹ ਦੀਵਾਲੀ ਦੀ ਰਾਤ ਨੂੰ ਇੱਕ ਗਿਆਰਾਂ ਚੌਵੀ ਦੀ ਰਾਤ ਨੂੰ ਰਾਏਕੋਟ ਵਿਖੇ ਜਿਹੜਾ ਕਤਲ ਹੋਇਆ ਸੀਗਾ, ਉਹਦੇ ਸਬੰਧ ਵਿੱਚ ਹਰਦੀਪ ਸਿੰਘ ਪੁੱਤਰ ਸੇਵਾ ਸਿੰਘ ਵਾਸੀ ਪੰਡੋਰੀ, ਥਾਣਾ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ ਦੇ ਬਿਆਨ ਤੇ ਜਸਪ੍ਰੀਤ ਸਿੰਘ ਢੱਟ, ਦਨਵੀਰ ਸਿੰਘ ਡੀਸੀ, ਦੋ ਦੇ ਬਾਈ ਨੇਮ ਸੀ ਤੇ ਦਸ ਬਾਰਾਂ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਇਹ ਮੁਕੱਦਮਾ ਦਰਜ ਕਰਵਾਇਆ ਗਿਆ ਸੀ। ਮੁੱਢਲੀ ਤਫਤੀਸ਼ ਦੌਰਾਨ ਜਸਪ੍ਰੀਤ ਵਾਸੀ ਢੱਟ ਅਤੇ ਦਨਵੀਰ ਸਿੰਘ ਡੀਸੀ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਜਿਨ੍ਹਾਂ ਦੀ ਪੁੱਛਗਿੱਛ ਤੇ ਮੁਕੱਦਮੇ ਵਿੱਚ ਕਰਨਜੀਤ ਸਿੰਘ ਗੱਗੀ ਸਾਨੂੰ ਮਨਜੀਤ ਸਿੰਘ ਵਾਸੀ ਸ਼ਾਹਜਹਾਨਪੁਰ ਨੂੰ ਨਾਮਜ਼ਦ ਕਰਕੇ ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਦੌਰਾਨੇ ਤਫਤੀਸ਼ ਜਸਪ੍ਰੀਤ ਢੱਟ ਨੇ ਜੋ ਵਾਰਦਾਤ ਵਿੱਚ ਆਪਣੀ ਕਾਰ ਵਰਤੀ ਸੀ, ਉਹ ਬਰਾਮਦ ਹੋ ਚੁੱਕੀ ਹੈ। ਤਨਵੀਰ ਸਿੰਘ ਡੀਸੀ ਵਾਸੀ ਨੂਰਪੁਰਾ ਦੀ ਕਾਰ ਜੋ ਉਸਨੇ ਵਰਤੀ ਸੀ ਸਮੇਤ ਰਾਈਫਲ ਬਾਰਾਂ ਬੋਰ, ਉਹ ਵੀ ਬਰਾਮਦ ਹੋ ਚੁੱਕੇ ਹਨ। ਤੇ ਕਰਨਵੀਰ ਸਿੰਘ ਗੱਗੀ ਪੁੱਤਰ ਮਨਜੀਤ ਸਿੰਘ ਵਾਸੀ ਸ਼ਾਹਜਹਾਨਪੁਰ ਨੂੰ ਮੁਕੱਦਮੇ 'ਚ ਨਾਮਜ਼ਦ ਕਰਨ ਉਪਰੰਤ ਵੀ ਗ੍ਰਿਫਤਾਰ ਕੀਤਾ ਗਿਆ। ਇਸ ਪਾਸੋਂ ਵੀ ਇੱਕ ਰਿਵਾਲਵਰ ਬੱਤੀ ਬੋਰ ਬਰਾਮਦ ਕੀਤਾ ਗਿਆ ਹੈ, ਜੋ ਉਸਨੇ ਆਪਣੇ ਪਿਤਾ ਦਾ ਲਾਇਸੈਂਸੀ ਰਿਵਾਲਵਰ ਇਸ ਵਾਰਦਾਤ ਲਈ ਲਿਆਂਦਾ ਸੀਗਾ, ਉਹ ਬਰਾਮਦ ਹੋ ਚੁੱਕਾ ਹੈ। ਇਸ ਤੋਂ ਇਲਾਵਾ ਇਹਦੀ ਇੱਕ ਕਾਰ ਸੀ, ਉਹ ਵੀ ਆਪਾਂ ਬਰਾਮਦ ਕਰ ਚੁੱਕੀ ਹੈ। ਇਹਨਾਂ ਦੀ ਪੁੱਛਗਿੱਛ ਤੇ ਮੁਕੱਦਮੇ ਵਿੱਚ ਜਗਤਾਰ ਸਿੰਘ ਰਾਜਾ ਵਾਸੀ ਰਾਏਕੋਟ, ਗੁਰਵਿੰਦਰ ਸਿੰਘ ਵਾਸੀ ਰਾਏਕੋਟ ਅਤੇ ਬੂਟਾ ਸਿੰਘ ਵਾਸੀ ਰਾਏਕੋਟ, ਇਹ ਤਿੰਨ ਹੋਰ ਇਹਨਾਂ ਵਿੱਚ ਨਾਮਜ਼ਦ ਕੀਤੇ ਗਏ ਹਨ ਤੇ ਚਾਰ ਪੰਜ ਇਸ ਦੇ ਵਿੱਚ ਹੋਰ ਅਣਪਛਾਤੇ ਹਨ। ਜਿਹੜਾ ਇਹਨਾਂ ਦੀ ਗ੍ਰਿਫਤਾਰੀ ਹੋਣ ਤੇ ਜਗਤਾਰ ਸਿੰਘ ਵਗੈਰਾ ਦੀ ਜਿਹੜੇ ਬਾਕੀ ਉਹਨਾਂ ਨਾਲ ਸਾਥੀ ਸੀ, ਉਹਨਾਂ ਦੇ ਨਾਂ ਪਤਾ ਕਰਕੇ ਉਹਨਾਂ ਨੂੰ ਮੁਕੱਦਮੇ ਵਿੱਚ ਹਸਬ ਜਾਬਤਾ ਗ੍ਰਿਫਤਾਰ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇਗੀ। ਉਹ ਇਲਜ਼ਾਮ ਲਾ ਰਹੇ ਨੇ ਵੀ ਉਸਨੇ ਇਹ ਪਾਰਟੀ ਦੇ ਨਾਲ ਕੋਈ ਗੰਢ ਕਰਕੇ ਅਮਨੇ ਦਾ ਕਤਲ ਕਰਾਇਆ, ਪਰ ਉਹ ਉਸ ਸੰਬੰਧੀ ਦਰਖਾਸਤ ਮਾਨਯੋਗ ਡੀਐਸਪੀ ਸਾਹਿਬ ਰਾਏਕੋਟ ਹਜੇ ਪੜਤਾਲ ਅਧੀਨ ਹੈ। ਜੋ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਮੁਕੱਦਮੇ 'ਚ ਜਿਹੜੀ ਤਫਤੀਸ਼ ਅਗਲੀ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।